ਮੈਂ ਕਿਹਾ ਚੱਲ ਬਹਿ ਲੈਂਦੇ ਕਿ ਥੱਕੀਆਂ
ਬਹਿ ਜਾਣਾ ਸਾਰਾ ਦਿਨ।
ਖੜੀਆਂ ਖੜੀਆਂ।
ਬੱਕਰੀ ਦਾ ਫੰਡਰ ਹੈ ਨਾ ਬਈ, ਹਨਾ?
ਗੱਬਣ ਆ ਬਾਈ, ਗੱਬਾ ਗੱਬਣ ਆ, ਗਾਰੰਟੀ ਨਾ ਦੇਵਾਂਗੇ।
ਗੱਬਣ ਨਾ ਗੱਬਣ ਨਹੀਂ
ਗੱਬਣ ਗਾਰੰਟੀ ਨਾ ਦੇਵਾਂਗੇ।
ਕਰ ਸਕਦੀ ਹੈ,
ਗੱਬਣ ਆ, ਗੱਬਣ ਗੱਬਣ ਆ, ਗਾਰੰਟੀ ਨਾ ਦੇਵਾਂਗੇ।
ਮੈਂ ਨਹੀਂ ਦਵਾਉਣੀ ਹੈ, ਮੈਂ ਤਾਂ ਫੰਡਰ ਕਹਿ ਕੇ ਦਵਾਉਂਗਾ।
ਚਲੋ ਤੇਰੀ ਇੱਛਾ ਨਾ।
ਉਹ ਤੂੰ ਆਪਦੀ ਸਹੀ ਗੱਲ ਆ, ਤੇਰਾ ਮਾਨ।
ਕਾੜ ਸਰਦੀ ਹੈ ਬੱਕਰੀ, ਗੱਬਣ ਹੁੰਦੀ ਮੈਂ ਤੈਨੂੰ ਦੱਸ ਦਿੰਦਾ।
ਹਾਂ,
ਫੰਡਰ ਕਰਕੇ ਦੇ ਤੂੰ।
ਢਾਈਆਂ ਮਹੀਨਿਆਂ ਦੀ ਆ ਬਾਈ,
ਕੈ ਰੁਪਈਆਂ ਦੀ ਹੈ?
ਬਾਈ ਹਜ਼ਾਰ ਮੰਗਦੇ ਆ।
ਬਾਈ ਮੰਗਦਾ ਜੀ। ਫੰਡਰ ਨੇ ਬੱਕਰੀ ਲਵਾ ਲਈ, ਕੋਈ ਗੱਲ ਨਹੀਂ, ਬੱਕਰੀ ਜਾਤ ਦੀ ਹੈ। ਤੋੜ ਕੇ ਦੇਖੀਏ।
ਫੰਡਰ ਕੀ ਕਰਨੀ ਆਪਾਂ ਨੇ?
ਕਿਉਂ ਆਸ ਲੱਗ ਜੂ ਤਾਂ
ਉਹ ਤਾਂ ਫਿਰ ਕਿਸਮਤ ਜਾਵੇ ਗੱਲ ਆ, ਗੱਬਣ ਲਿਆ ਦੇ। ਤੈਨੂੰ ਦੱਸਿਆ ਤਾਂ ਹੈ ਮੈਂ ਗੱਲ।
ਤੇਰੇ ਗੱਬਣ ਦਾ ਉਹ ਹੈ।
ਉਹ ਹੜ ਜਾਂਦੂ ਇਹ।
ਤੁਸੀਂ ਕਿੱਧਰ ਗਏ ਉਹ ਮੁੰਡਿਓ? ਦੋ ਹੋਰ ਤੇ ਆਪਣੇ ਗਾਹਕ ਕਿੱਧਰ ਨਾਲ
ਆਹ ਖੜੇ। ਇਹਦਾ ਕਹਿੰਦਾ ਹੁੰਦਾ ਗੱਬਣ ਲਵਾਉ।
ਆ ਜਾ। ਦੇਣਗੇ ਕੰਨ ਕਿਹੜਾ ਖਾਣ ਦੇ ਕੰਮ ਆਉਣਗੇ ਚੁੱਕ ਕੇ।
ਮਾਫੀ ਨਹੀਂ ਤੁਹਾਨੂੰ ਆਏ। ਬਾਈ ਪਛੇੜ ਤੇ
ਚਮੜੀ ਪਤਲੀ ਦੀ ਐ।
ਆ ਬਾਈ ਦਵਾ ਦੂ ਇਹਨੂੰ।
ਹਾਂ, ਆ ਜਾ ਬਾਈ ਓਏ, ਲਵੇਂਗਾ? ਆ ਜਾ। ਮੇਮਣੀ ਆ ਥੱਲੇ।
ਬੰਨ ਤੈਨੂੰ ਇਹ ਕਹੀ ਬੜੀ ਆਹ ਫੇਰੀ ਦੇ ਛੱਡ ਦੇ।
ਚੱਲ ਗਾਹਾਂ ਚੱਲ। ਇਹ ਆ ਸੂਈ ਹੋਈ
ਉਹ ਤਾਂ ਬੰਦੇ ਟਾਹਣੀ ਜੋੜ ਦੀ ਵੀ ਮਗਰ ਪੈ ਗਏ।
ਮੇਰੀ ਨੀ ਲੈਣੀ।
ਕਿਹੜੀ ਦਾ ਇਹਦੇ ਕੋਲ ਪਹਿਲਾਂ
ਦੇਖੀ ਹੋਈ ਆ ਹੈ ਸੂਈ ਹੋਈ। ਹਾਂ,
ਇਹ ਠੀਕ ਲੱਗਦੀ ਕਹਿੰਦੀ ਦੇਖ।
ਝੋਲਾ ਖੋਲ, ਖੋਲੋ ਝੋਲਾ।
ਠੀਕ ਹੈ।
ਓਏ ਬੱਚਾ ਲਾ ਜਾ ਥੱਲੇ, ਪਰੇ ਹੋ ਜਾ ਜੇ ਜੂਗੀ।
ਬੜੇ ਬੜੇ ਮਾਰਦੇ ਨੇ ਬੱਕਰੀਆਂ ਜੀ।
ਐ ਕਿਉਂ ਲੁਕਾਉਣਾ? ਜੇ ਛੱਡਦਾ ਬੱਚਾ ਤਿੰਨ ਮਾਰਾਂਗੇ ਡਾਂਗਾਂ। ਹਾਂ, ਕੈ ਰੁਪਈਆਂ ਦੀ ਆ ਬਈ? ਮੈਨੂੰ ਛੱਬੀ ਮੰਗਦਾ ਬਾਬਾ। ਪਸੰਦ ਹੈ? ਜੇ ਪਸੰਦ ਹੈ ਉਹਦੇ ਪਸੰਦ ਆ ਬਾਈ? ਪਸੰਦ ਨਹੀਂ ਭਾਈ, ਇਹ ਸ਼ੇਰੇ ਰੰਗ ਦੀ ਤੇਰੀ ਬੱਕਰੀ ਹੋਰ
ਉਹ ਜੱਗੀ ਦੇ ਦੇਖ ਕਾਲੇ ਰੰਗ ਦੀ।
ਕੀ ਮੈਂ ਗਾਹਕ ਤਾਂ ਲਿਆਉਂਦੇ, ਅਗਲਾ ਕਹਿੰਦਾ ਮੇਰੇ ਚੱਲ ਬਾਬਾ ਕਹਾਂ ਚੱਲ।
ਬਾਈ ਆ ਦਵਾ ਦੇ ਇਹਨੂੰ।
ਹੈ?
ਪੱਟ ਗੱਬਣਾ
ਹਾਂ,
ਦੇ ਨਾਲ
ਹੈਗੀਆਂ ਵੀ ਦੂਏ ਲੋਟੀ
ਉਰੇ ਹੀ ਹੈ ਉਹ। ਮੈਂ ਦਵਾਈ ਦੀ ਸਵੇਰੇ ਜੋੜਾ, ਉਹ ਪੱਠ ਡੱਬੀ ਲਵਾ।
ਰਾਜੂ ਕੀ ਬਾਈ?
ਦਵਾ ਦੋ। ਹੈ ਕੋਈ ਕਾਲੀ ਬੱਕਰੀ
ਆ ਲੈਂਦੀ ਪੱਠ ਬਾਈ ਇਹ।
ਲੈਂਦੇ ਤੇ ਆ ਕਾਲੀ?
ਹਾਂ ਹਾਂ, ਆਹੀ ਦਵਾ ਦੇ ਜਾਂ ਦੇਖੀ ਜਾਂਦੀ ਆ।
ਲੈ ਦਿਖਾ ਫਿਰ, ਪਰਾਂ ਨੂੰ ਕਰਾ ਬੱਕਰੀ ਨੂੰ,
ਲੈ ਤਾਂ ਮੈਂ ਚ ਫਸ ਗਿਆ ਹੁਣ ਸੱਚਾ ਲੈ ਬਾਬਾ, ਹੁਣ ਕਾਇਮ ਹੋਇਆ ਕੰਮ
ਪਰਾਂ ਨੂੰ ਕਰ ਇਹਨੂੰ। ਮੈਚ ਫਸ ਗਿਆ ਮੁੰਡਾ ਕਿ ਲੱਭੇ।
ਇਹਨੂੰ ਗਾਹ ਕਰ ਦੇ।
ਫਿਰ।
ਓਏ
ਇਹਨੂੰ ਫੜੋ,
ਲੰਡ ਤੇਰੇ ਕਹਾਂਗੇ ਹੁਣ।
ਇਹਨੂੰ ਤੋੜ ਕੇ ਦਿਖਾ ਦੇ, ਮੈਂ ਚੜ ਗਿਆ, ਮੈਂ ਬੋਲੀ
ਇਹਨੂੰ ਫੜਾ ਜਾ ਜਵਾਕ ਜਿਹਾ ਚੱਕੇ
ਆ ਲਾ
ਡਾਂਗਾ ਮਾਰੀਆਂ ਨੇ
ਦਾ ਲਾ ਦੂੰ।
ਖਾਣਾ ਤੋੜ ਦੇਖ ਕੇ ਲੈ ਲਈ ਇਹਨਾਂ ਨੇ।
ਧਰਤੀ ਦੇ।
ਸਾਰਾ ਬਾਈ ਸਾਰਾ ਕੁਝ ਦੇਖ ਲਿਆ, ਹਾਂ ਗਾਰੰਟੀ ਆ।
ਬੱਕਰੀ ਗੱਭਣਾ ਇਹ?
ਦੇਖ ਲਈ ਬਾਈ, ਗੱਭਣ ਹੈ, ਤੈਨੂੰ ਵੀ ਪਤਾ ਹੀ ਹੋਊ।
ਸਾਨੂੰ ਨਹੀਂ ਪਤਾ ਜੀ, ਅਸੀਂ ਗਰੰਟੀ ਦਿੰਦੇ ਹੀ ਨਹੀਂ ਮੰਡੀ ਦੀ।
ਅੱਛਾ।
ਤੂੰ ਅਗਲਾ ਮਾਲਕ ਤੇਰੇ ਨਾਲ ਦੇ।
ਸੱਤੇ
ਭਾਈ, ਇਹ ਇਹ ਸੌਂਫਾ ਇਹ ਖਾਊਗਾ, ਇਹ ਨਹੀਂ ਖਾਂਦਾ, ਇਹ ਖਾਊਗਾ।
ਬੱਕਰੀ ਦਾ ਦੀਦੀ ਆ, ਗੱਬਣ ਮਹੀਨਾ ਕੁ ਲੈਂਦੀ ਆ।
ਤੁਹਾਡੀ ਗਾਰੰਟੀ ਹੈ?
ਹਾਂ, ਗਾਰੰਟੀ ਆ ਯਾਰ।
ਦੇਖ ਬਾਈ, ਵੱਧ ਲੈ ਜੀ, ਸਾਡੀ ਫੁੱਲ ਗਾਰੰਟੀ ਬੱਕਰੀ।
ਹਾਂ, ਠੀਕ ਹੈ। ਤੂੰ ਮਹੀਨਾ ਕਹਿੰਦਾ ਕਿ ਵੱਧ ਕਹਿੰਦਾ?
ਉਹ ਜਦੋਂ ਮੈਂ ਗਾਰੰਟੀ ਦਾ ਫੁੱਲ ਗਾਰੰਟੀ ਮੇਰੀ ਬੱਕਰੀ ਦਾ, ਹੋਰ ਦੱਸ ਠੀਕ ਆ ਕਿ ਨਹੀਂ?
ਬੱਕਰੀ ਤੈਨੂੰ ਨਹੀਂ ਦੱਸਦੀ, ਤੂੰ ਬੱਕਰੀਆਂ ਲਾਈਆਂ
ਨਹੀਂ ਨਹੀਂ ਕਹਿੰਦੇ ਨਾ
ਉਹ ਬੱਕਰੀਆਂ ਤੂੰ ਨਿਆਣਾ ਨਹੀਂ।
ਨਾ ਸਾਨੂੰ, ਅਸੀਂ ਬੱਕਰੀਆਂ ਵਾਲੇ ਨਹੀਂ।
ਅਸੀਂ ਤਾਂ ਕੁੱਪੀਆਂ ਆਏ ਆ।
ਨਾ ਫਿਰ ਇੱਥੇ ਮੰਡੀ 'ਚ ਕੀ ਮੇਰੇ ਤੋਂ ਗਾਲਾਂ ਸੁਣ ਤੋਂ ਕਰਨ ਕੀ ਆਉਂਦੇ ਹੋ ਹੈ?
ਅਸੀਂ ਆਹ ਕੰਮ ਕਰਨ ਵਾਲਾ ਮੰਡੀ ਚ ਫਿਰ ਨਾ ਵੜਨੇ ਮੰਡੀ ਚ।
ਤੁਹਾਨੂੰ ਗੱਬਣ ਫੰਡਰ ਦਾ ਹੀ ਨਹੀਂ ਪਤਾ ਯਾਰ,
ਨਾ, ਅਸੀਂ ਅਸੀਂ ਨਹੀਂ ਕਹਿੰਦੇ, ਸਾਨੂੰ ਪਤਾ
ਨਾ ਸਾਨੂੰ ਨਹੀਂ ਪਤਾ ਬਈ,
ਫਿਰ ਇੱਥੇ ਕਰਦੇ ਕੀ ਫਿਰਦੇ ਹੋ
ਹੀ ਨਹੀਂ,
ਚੱਲ ਕੋਈ ਨਾ ਮਾਂ,
ਚੱਲ ਕੋਈ ਨਾ, ਸਾਨੂੰ ਪਤਾ ਨਹੀਂ ਹੈਗਾ,
ਨਾ ਸਾਨੂੰ ਤਾਂ ਪਤਾ ਹੀ ਨਹੀਂ ਬਈ, ਝੂਠ ਮਕਾ ਦੇ।
ਹੈ?
ਸਾਨੂੰ ਪਤਾ ਨਹੀਂ,
ਫਿਰ ਮੰਡੀ 'ਚੋਂ ਭੈਣ ਦਾ ਸੌਦਾ ਹੀ ਨਾ ਕਰਾਓ ਕਿਸੇ ਦੇ, ਫਿਰ ਜਾਂ ਤੁਹਾਨੂੰ ਪਤਾ ਹੀ ਨਹੀਂ ਵੀ ਗੱਬਣਾ ਕੋ ਫੰਡਰਾ
ਕਿਉਂ ਨਾ ਕਰਾਈਏ?
ਸਾਨੂੰ ਨਹੀਂ ਪਤਾ।
ਹੈ।
ਉਹ ਯਾਰ ਸਾਰਿਆਂ ਨੂੰ ਦਿੰਦੀ ਆ ਵੀਰੇ ਗੱਭਣਾ ਬੱਕਰੀ।
ਤੈਨੂੰ ਪਤਾ ਹੈ? ਚੱਲ ਛੱਡ ਯਾਰ, ਇਹਦੇ ਨਾਲ ਹੁਣ ਮੈਚ ਮੈਂ ਪਾਉਣਾ। ਤੈਨੂੰ ਪਤਾ ਹੈ? ਛੱਡੀ ਸੋਟੀ ਵੀ। ਤੈਨੂੰ ਪਤਾ ਲਾਣੇ ਤੇਰਾ ਹੈ?
ਮੈਨੂੰ ਪਤਾ ਬੱਕਰੀ ਦੀਦੀ ਨੀ।
ਗਰੰਟੀ ਦਿੰਨੇ?
ਹਾਂ,
ਹਾਂ
ਸ਼ਰਤ ਲਾ ਉਰੇ ਅਗਲੇ ਨਾਲ, ਮਾਲਕ ਨਾਲ। ਅਸੀਂ ਨਹੀਂ ਦਿੰਦੇ ਗਰੰਟੀ, ਤੂੰ ਦੇ ਨਾ ਉਹ ਦੇਵੇ।
ਮੈਂ ਦਿੰਨਾ ਵਾ।
ਹਾਂ,
ਬਸ ਠੀਕ ਹੈ।
ਜੇ ਨਾ ਸੂਈ ਮੈਨੂੰ, ਜੇ ਸੂਗੀ ਤਾਂ ਦੱਸ ਕੀ ਦਵੇਂਗਾ?
ਆ ਕੀ ਹੋ ਲੈਣਾ ਇਹ ਦਊ, ਮੈਂ ਨਹੀਂ ਦਿੰਦਾ, ਅਗਲੇ ਨਾਲ ਲਾ
ਜੇ ਨਾ ਸੂਈ ਤਾਂ ਦੱਸ ਕੀ ਦਵੇਂਗਾ? ਫੇਰ ਲੈ ਇੱਧਰ
ਜੇ ਨਾ ਸੂਈ ਕਹਾਂ ਫੇਰ ਵੀ ਦੱਸ ਕੀ ਦੇਵੇਂਗਾ?
ਕੱਲ ਇੱਥੇ ਪਾਉਂਦੇ। ਤੈਨੂੰ ਪਤਾ ਤੁੰਗਲੀ ਕੀ ਪਏ ਨੇ ਭਈਏ ਨਾਲ, ਜੁੱਤ ਪਤੈਣ ਦੁਨੀਆ ਹੋ ਕੇ ਹਟੀ ਐ।
ਇੱਕ ਇੱਕ ਮਿੰਟ ਖੜਾ ਤੂੰ, ਇੱਕ ਮਿੰਟ ਰਾਜੂ ਖੜ ਜਾ, ਇੱਕ ਮਿੰਟ ਖੜ ਜਾ, ਮੈਂ ਲੈਣੇ ਮਿਲਦਾ ਤੂੰ ਸਾਤੋਂ ਇੱਕ ਮਿੰਟ ਖੜ ਜਾ।
ਜਿਹੜੀ ਅਸੀਂ ਦਵਾਂਗੇ ਉਹਦੀ ਤਸੱਲੀ ਦੇ ਦਵਾਂਗੇ।
ਆਏ ਮੋਰ ਨੂੰ ਇੱਧਰ ਮੋਬਾਈਲ ਦਾ ਦੇਖ ਲੈ ਤੂੰ, ਉਹਨਾਂ ਕਿ ਨਹੀਂ ਦੇਖੀ ਜਾਂਦਾ।
ਤੂੰ ਲਾਂਬਾ ਆ ਅੱਜ ਤੱਕ
ਓਏ ਹੈਲੋ, ਕਾਲੇ ਕਹਿੰਦਾ ਦੇਖੀ ਲੈ, ਵੀਡੀਓ
ਸੱਤੇ ਤੇਰੀ ਗੱਲ ਸਾਡੇ ਇਹ ਕਹਿੰਦਾ ਹੈ।
ਲੈ ਉਹ ਤਾਂ
ਇਹ ਕਹਿੰਦਾ ਮੈਂ ਗਰੰਟੀ ਦਿੰਨਾ,
ਬਣਾਉਂਦਾ ਦੇਖੀ,
ਉਹ
ਤੇਰੀ ਕਾਦੀ
ਫੋਨ ਦਾ ਦੇਖ ਲਿਆ ਕਰ।
ਤੂੰ ਮੋਬਾਈਲ ਵੇਚਦੀ ਦੇਖੀ ਚੱਲ।
ਮਾਲਕ ਬੱਕਰੀ ਦੀਦੀ ਨਹੀਂ।
ਉਹ ਛੱਡੋ ਤੂੰ ਦਾ ਰਾਜੂ ਇੰਨੀਆਂ ਤੂੰ ਸਾਡੀ ਬੱਕਰੀ ਦਬਾਤੀ।
ਨਾ ਤਾਂ ਤੂੰ ਬੰਦੇ ਦਿਖਾਉਣਾ।
ਉਹ ਤੂੰ ਸੌਦਾ ਕਰ ਯਾਰ।
ਯਾਰ ਛੱਡ, ਤੈਨੂੰ ਲੋੜ ਹੀ ਨਹੀਂ।
ਉਹ ਤੂੰ ਸੌਦਾ ਕਰੋ
ਤੈਨੂੰ ਪੁੱਛਿਆ ਇਹਨਾਂ ਨੇ ਵੀ ਗਰੰਟੀ, ਇਹਨੂੰ ਪੁੱਛਦੇ ਨੇ।
ਹਾਏ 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 ਹਾਏ
ਮੂੰਹ ਪੂੰਝਦਾ ਸਦੀਕ।
ਹਾਂ ਪਹੁੰਚ ਆਏ ਹਾਏ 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 ਹਾਏ।
ਲਗਾ ਚਾਚੀ ਦਾ ਨੀ ਮੂੰਹ ਪੂੰਝਿਆ ਇਹਨੇ ਕਿਵੇਂ ਤੇਰਾ ਪੂੰਝਦਾ ਵਾ। ਉਹ ਤੇਰਾ ਬੈਠਾ ਕਰ
ਚੱਲ ਕਰ ਸੌਦਾ।
ਰਾਜੂ
ਤੂੰ ਤੇਰੀ ਦੀ ਗਰੰਟੀ ਦੇ,
ਉਹ ਚੱਲ ਗੱਪ ਹੀ ਮੰਨ ਗਿਆ ਹੁਣ ਇਹ, ਗੱਪ ਹੀ ਮੰਨ ਗਿਆ, ਸੌਦਾ ਕਰਾ ਯਾਰ।
ਰਾਜੂ
ਮੈਂ ਤਾਂ ਲਾਹੂੰਗਾ ਫਿਰ।
ਉਹ ਕੋਈ ਨੀ, ਕੋਈ ਨੀ,
ਹਾਂ ਮੰਗਦਾ ਕੀ ਮੰਗਦਾ, ਕੀ ਮੰਗਦਾ?
ਬਾਈ ਮੈਂ ਇਹਨਾਂ ਨੂੰ ਮੰਗਿਆ ਛੱਬੀ ਹਜ਼ਾਰ ਰੁਪਈਆ, ਇਹ ਅਠਾਰਾਂ ਹਜ਼ਾਰ ਰੁਪਈਆ ਲਾ ਕੇ ਉੱਠ ਗਏ।
ਹਾਂ,
ਠੀਕ ਹੈ ਕਿ ਨਹੀਂ ਪਾ?
ਅਠਾਰਾਂ ਤੁਹਾਡਾ ਵੀ ਗਲਤ ਹੈ।
ਠੀਕ ਹੈ ਕਿ ਨਹੀਂ?
ਘੱਟ ਲਾਏ ਨੇ।
ਜਿਹੜੀ ਗੱਲ ਨਜਾਇਜ਼ ਜਾਇਜ਼ ਹੈ, ਮੈਂ ਜਾਇਜ਼ ਕਹੂੰਗਾ।
ਸੱਤੇ ਸੱਤੇ
ਇਹ ਜਿਹੜੀ ਚੀਜ਼ ਹੈ,
ਹਾਂ, ਤੇ ਆਪਾਂ ਤੁਹਾਨੂੰ ਮੈਂ ਇੱਕ ਗੱਲ ਹੋਰ ਕਹਿਣਾ ਨਾਲ ਲੱਗ ਕੇ ਸੁਣ ਵੀ ਲੈ। ਮੈਂ ਨਾ ਬਾਈ ਨੂੰ ਸਾਰਾ ਕੁਝ ਛੱਡ ਕੇ ਮੈਂ ਬਾਈ ਤੀਹ ਹਜ਼ਾਰ ਦੀ ਬੱਕਰੀ ਤਾਂ ਬਾਈ ਗੱਲ ਇਹੀ ਹੋਈ ਨਾ।
ਸੋਨਾ ਪਿੱਤਲ ਦਾ
ਠੀਕ ਹੈ ਕਿ ਨਹੀਂ?
ਸੱਤੇ ਸੱਤੇ।
ਪਰਖ ਇੱਥੇ ਹੀ ਵਾ।
ਇੱਕ ਤਾਂਬਾ ਹੁੰਦਾ, ਇੱਕ ਪਿੱਤਲ ਹੁੰਦਾ, ਇੱਕ ਸਿਉਨਾ ਹੁੰਦਾ।
ਉਹ ਇਹਨਾਂ ਦਾ ਬਿਨਾਂ ਫਿਰ ਸੌਦਾ ਵੀ ਨਹੀਂ ਹੁੰਦਾ ਰਾਜੂ ਹੁਣਾਂ ਬਿਨਾਂ।
ਹਾਂ
ਅੱਜ ਦੀ ਘੜੀ ਪੱਠ ਸਿਉਨੇ ਵਰਗੀ ਹੈ, ਕੱਲ ਨੂੰ ਚਾਹੇ ਇਹ ਚਾਂਦੀ ਵੀ ਨਾ ਰਹੇ।
ਹਾਂ ਹਾਂ
ਉਹ ਕਿਸਮਤ ਰੱਬ ਦੀ, ਆਪਣਾ ਵੀ ਕੀ ਪਤਾ ਕਿੱਥੇ ਪੜਾਕਾ ਪੈ ਜੇ ਭਾਈ।
ਵੀੜਾ ਖਾ ਗਈ
ਇਹ ਤਾਂ ਸਾਹ ਭਰੀਆਂ ਖੱਲਾਂ ਨੇ,
ਠੀਕ।
ਓਏ ਸਦੀਕ,
ਪਤਾ ਨਹੀਂ ਕੀ ਬਣ ਜੂ। ਅੱਜ ਦੀ ਘੜੀ ਤਾਂ ਤੁੰਦ ਵਰਗੀ ਹੈ, ਸੋਹਣੀ ਸੁਨੱਖੀ ਪਿਓਰ ਬੀਟਲ ਬੱਕਰੀਆਂ ਵਰਗਾ ਬੱਕਰੀ ਉਨਾ ਹੀ ਕਰਦਾ ਜਿੰਨਾ ਹੁੰਦਾ ਆਮ ਖਾਸ ਬੱਕਰੀਆਂ ਵਰਗਾ।
ਆਉਂਦਾ, ਸਹੀ ਗੱਲ।
ਨਾ ਬਿਆਲੀ ਇੰਚ ਦੀ ਨਾ ਤਰਤਾਲੀ ਇੰਚ ਦੀ, ਪੈਂਤੀ ਛੱਤੀ ਬੱਕਰੀ ਹੈਗੀ ਹੈ, ਜਿਵੇਂ ਬੱਕਰੀਆਂ ਚੱਲਦੀਆਂ ਨੇ।
ਹਾਂ ਰਾਜੂ, ਹੋਰ ਵੀ ਦੇਖਾ ਇੱਧਰ, ਇੱਧਰ ਵੀ ਨਿਗਾਹ ਮਾਰ, ਹੋਰ ਦੇਖ ਵੀ ਕਿਤੇ ਆਈ ਨਹੀਂ ਕੋਈ ਗੱਲ ਹੈਗੀ ਵੀ ਜਿਹੜੀ ਗੱਲ ਆ ਆਪਾਂ।
ਬੱਕਰੀ 'ਚ ਘਾਟ ਨਹੀਂ ਕੋਈ, ਪੂਰੇ ਦੰਦੀਆਂ ਕਰਨੋਂ, ਪੂਰੇ ਦੰਦੀ,
ਹਾਂ, ਇਹ ਨਹੀਂ ਗੱਲ ਕੋਈ। ਹਾਂ
ਚੱਲ ਫੇਰ ਕਰੋ
ਨਵੇਂ ਅੱਠ ਦੰਦ ਪ੍ਰੈਸ ਹੈ, ਸਭ ਨੂੰ ਦੀਂਦੀ ਹੈ।
ਹਾਂ
ਕਰ ਗੱਲ।
ਬਾਈ ਤੂੰ ਵੀ ਥੋੜਾ ਜਿਹਾ ਥੱਲੇ ਆ ਜਾ,
ਟਾਈਮ ਨਾ ਬਾਹਲਾ ਲਾ, ਤੋੜ ਕੇ ਗੱਲ।
ਠੀਕ ਆ ਗੱਲ।
ਥੱਲੇ ਉਹਨੇ ਗੱਲ ਹੀ ਉਹੋ ਜੀ ਕੀਤੀ ਆ।
ਮੈਂ ਭਾਈ ਛੱਬੀ ਹਜ਼ਾਰ ਕਹੀ ਮੈਂ ਭਾਈ
ਛੱਬੀ ਹਜ਼ਾਰ
ਫਿਰ ਤੂੰ ਖੜਾ ਹੋ ਜਾ।
ਤੀਹ ਹਜ਼ਾਰ।
ਮੈਂ ਹੋ ਜਾਣਾ, ਲੈ ਆ ਜਾ ਇੱਧਰ ਨੂੰ।
ਆ ਬਹਿ ਜਾ, ਤੂੰ ਬੈਠ ਯਾਰ, ਕਰ ਸੌਦਾ ਨਵੇੜ।
ਕਿਤੇ ਮੈਂ ਕਬੂਤਰ ਜੇ ਬੱਕਰੀ ਨਾ ਵਿਕਣ ਦੇਵੇ ਤੇਰਾ ਬੰਦਾ
ਮੈਂ ਕਿਹਾ ਤੂੰ ਖੜਤਾ ਸਹੀ, ਖੜਾ ਕਿੱਥੇ ਆ?
ਉਹ ਬਹਿ ਜਾ ਤੂੰ, ਉਹ ਬਹਿ, ਉਹ ਬਹਿ ਜਾ, ਬਹਿ ਜਾ ਛੱਤੇ ਹੁਣ ਤੂੰ
ਤੂੰ ਸੱਬਾ ਜਾ ਛੱਤੇ ਤੋਂ ਇੱਥੇ ਓਏ।
ਤੇਰੇ ਨਾਲ।
ਹਾਂ ਬਹਿ ਜਾ, ਟਾਈਟ ਹੋ ਗਏ, ਬਹਿ ਜਾ ਕੋਈ ਨਾ, ਬਹਿ ਜਾ, ਕੋਈ ਗੱਲ ਨਹੀਂ।
ਹਾਂ, ਰਬਾਬ, ਉਹ
ਬੱਕਰੀ ਗਾਲ ਬਣੀ ਜਾਂਦੀ ਫਿਰ
ਵਿਕੂਗੀ ਟਕਾ ਕੇ ਵੇਚੂ ਬਾਈ ਪੂਰੀ।
ਰਬਾਬ ਗਾਹਾਂ ਨੂੰ ਹੋ ਉਧਰ ਨੂੰ।
ਬੱਕਰੀ ਗਾਲ ਬਣੀ ਜਾਣ ਦੇ।
ਬਈ ਉਹ ਆਪ ਲੈਂਦਾ ਹੋਊ ਫਿਰ, ਬਸ ਸਾਨੂੰ ਪਤਾ ਲੱਗ ਗਿਆ,
ਠੇਕਾ ਲੈਂਦਾ ਬਈ, ਠੇਕਾ ਲਾਉਂਦਾ।
ਆ ਲੈ ਲਾ, ਦਵਾ ਦੇ,
ਟੂਟੀ ਲਾ ਅਸੀਂ ਸਮਝ ਗਏ, ਬਸ ਫਿਰ ਉਹ ਆਪ ਲੈਂਦਾ ਹੋਊ।
ਉਹ ਮੈਂ ਨਹੀਂ ਲੈਂਦਾ, ਮੇਰੇ ਕੋਲ ਦਸ ਖੜੀਆਂ ਨੇ, ਲੈ ਲਾ। ਸੌ ਘਰੇ ਖੜੀਆਂ, ਲੈ ਜਿੰਨੀਆਂ ਲੈਣੀਆਂ ਨੇ।
ਤੂੰ ਦਵਾ ਬੱਕਰੀ ਬੰਦੇ ਨੂੰ। ਚਲੋ ਹੁਣ ਬਹਿਸ ਨਹੀਂ ਕਰੀ।
ਬਹਿਸ ਕਰ
ਅਸੀਂ
ਨਾ
ਯਾਰ, ਕਰ ਉਹਦੇ ਨਾਲ ਹੁਣ ਬਹਿਸ ਕਦੋਂ ਕਰਨੀ ਆ? ਕੋਈ ਨਾ ਬਾਬ, ਕੋਈ ਠੰਡਾ ਹੋ ਜਾ।
ਕਿੰਨੇ ਦਾ ਕਿੰਨੇ ਦੀ ਬੱਕਰੀ ਆ ਉਹਨਾਂ ਦੀ ਰਾਜੂ ਬੱਕਰੀ?
ਦੋ ਜਣੇ ਹੋ ਗਏ, ਮੈਂ ਹੋ ਗਿਆ ਕੱਲਾ ਕੱਲਾ ਜਣਾ, ਤੇਰੇ ਨਾਲ ਕਿਵੇਂ ਨਿਬੜੂ ਦੋ
ਉਹ ਠੰਡਾ ਹੋ ਜਾ, ਭੈਣ ਮਾਰੀ ਜਾਂਦੇ ਬੇਬਾਕ।
ਯਾਰ ਹੈ ਕੌਣ ਆ ਮਾਲਕ, ਕੌਣ ਆ ਰਾਜੂ ਇਹਦਾ?
ਜਣਾ। ਆਹ ਹੈ ਮਾਲਕ।
ਫੇਰ ਕਰ ਗੱਲ ਯਾਰ ਬਾਈ, ਨਵੇੜੋ ਨਾ।
ਓਏ ਕੋਈ ਨਾ, ਇਹ ਵੀ ਮਾਲਕ ਹੀ ਆ, ਕੋਈ ਨਾ ਨਵਾ ਬਰੇ ਕੋਈ
ਅਜੇ ਤੂੰ ਬੈਠਾ
ਮੈਂ ਕੋਈ ਨਹੀਂ ਹੋਈ।
ਲਾ ਰਾਜੂ।
ਹੁਣ ਉਹ ਵਿਚਾਲੇ ਬੋਲੀ ਜਾਂਦਾ, ਅਸੀਂ ਕਹਿਣ
ਓਏ ਕੋਈ ਨਾ, ਉਹਦੇ ਬੋਲਦਾ ਯਾਰ, ਤੂੰ ਬੋਲ ਤਾਂ ਸਹੀ
ਉਹ ਚੱਲ ਤੂੰ ਬੋਲਤਾ ਸਹੀ।
ਬਹਿ ਜਾ ਉੱਥੇ, ਬਹਿ ਜਾ, ਹਵਾ ਹਰੇ ਬੈਠ।
ਤੋਰ ਕੇ ਦਿਖਾ ਬੱਕਰੀ, ਸਾਰਾ ਕੁਝ ਦੇਖੋ ਪਹਿਲਾਂ।
ਬਾਈ, ਜਿਵੇਂ ਮਰਜ਼ੀ ਭਜਾ ਕੇ ਦੇਖ। ਹਾਂ ਲੈ, ਸਾਰਾ ਕੁਝ ਭਜਾ ਕੇ ਦਿਖਾਓ।
ਇੱਧਰ ਲਿਆ।
ਲੈ ਬਾਈ, ਫੜੀ ਇੱਧਰ ਬੱਕਰੀ।
ਹਾਂ, ਉਹਨੇ ਜ਼ਿਮੀਂਦਾਰ ਨੇ ਰੱਖਣੀ ਹੈ ਬੱਕਰੀ ਘਰੇ, ਐ ਨਹੀਂ ਵਿਚਾਰੇ ਨੇ ਵੀ ਵੇਚਣੀ ਹੈ।
ਠੀਕ ਆ, ਇਹ ਸਾਰੇ ਰਾਜੂ ਆਪਾਂ ਬਾਈ ਚਾਰ ਸੌ ਫੁੱਲ ਗਾਰੰਟੀ ਦੀ ਬੱਕਰੀ, ਫੁੱਲ ਗਾਰੰਟੀ ਬਾਈ ਹੁਣ।
ਉਹ ਯਾਰ ਅੱਜ ਦੀ ਗਾਰੰਟੀ ਹੈ, ਕੱਲ ਦੀ ਕੋਈ ਗਾਰੰਟੀ ਨਹੀਂ, ਕੀ ਵੀ ਹੋ ਸਕਦਾ ਹੈ।
ਲੱਖ ਨੂੰ
ਇਹ ਵੀ ਹਾਂ, ਇਹ ਗੱਲ ਰਾਜੂ ਮੰਨਣਾ।
ਇਹ ਗੱਲ
ਸਿੱਧੀਆਂ ਗੱਲਾਂ ਨੇ ਮੇਰੇ ਲਵੇ ਤਾਂ।
ਇਹ ਰਾਜ ਵੀ ਗਲਤ ਹੋ ਸਕਦੀ ਆ।
ਹਾਂ
ਕੱਲ ਨੂੰ ਪਤਾ ਕੀ ਹੋ ਜਾਏ ਯਾਰ, ਕਿਵੇਂ ਗਾਰੰਟੀ ਦੇਵਾਂਗੇ ਆਪਾਂ?
ਕੋਈ ਕੋਈ ਪਤਾ ਨਹੀਂ ਬਈ, ਰੱਬ ਦਾ ਪਤਾ, ਕੋਈ ਭਰੋਸਾ ਨਹੀਂ ਹੈਗਾ।
ਮੈਂ ਮਿੱਠੂ ਨੇ ਗਾਰੰਟੀ ਦੇਣੀ ਹਟ ਗਏ ਲੋਕਾਂ ਦੀ,
ਨਾ ਜੀ, ਕੋਈ ਭਰੋਸਾ ਨਹੀਂ ਹੈਗਾ,
ਨਹੀਂ, ਸਹੀ ਗੱਲ ਆ ਯਾਰ।
ਸਾਡੇ ਛਿੱਤਰ ਪੈਣ ਲੱਗੇ ਤੇ ਸਿੱਧੀਆਂ ਗੱਲਾਂ ਨੇ।
ਕੋਈ ਭਰੋਸਾ ਨਹੀਂ।
ਡਾਕਟਰ ਵਰਗੇ ਸਾਨੂੰ ਗਾਲਾਂ ਦਿੰਦੇ ਵੀ ਸਾਲੇ ਗਾਰੰਟੀਆਂ ਕਿਉਂ ਦਿੰਦੇ ਹੋ?
ਹਾਂ, ਉਹ ਕਹਿੰਦਾ ਹਾਂ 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 ਜੀ, ਹਾਂ ਠੀਕ, ਹਾਂ ਜੀ, ਲਿਖਾਈ ਕਰਾਓ।
ਪਿੰਡ ਦੀ ਗਾਰੰਟੀ ਨਾ ਦਿਓ, ਮਾਲਕ ਦੇਵੇ ਨਾ ਦੇਵੇ, ਮਾਲਕ ਗਾਰੰਟੀ ਦੇਵੇ ਨਾ ਦੇਵੇ, ਸੌਦਾ ਕਰਾਓ ਪਰਾਂ ਹੋ ਜਾਓ। ਹਾਂ ਹਾਂ, ਲਾਣੇ ਤੇਰਾ ਪੁੱਗਦੀ ਹੈ ਤੈਨੂੰ ਕੀ ਲਾ ਕੇ ਗਏ?
ਮੈਂ ਅਠਾਰਾਂ ਗਿਆ ਰਾਜੂ।
ਅਠਾਰਾਂ ਦੀ ਨਹੀਂ ਮਿਲਦੀ ਬੱਕਰੀ।
ਠੀਕ ਹੈ ਜੀ।
ਬੱਕਰੀ ਜੇ ਚੰਗੀ ਹੈ ਤਾਂ ਚੰਗੀ ਕਹਾਂਗੇ, ਮਾੜੀ ਨੂੰ ਮਾਲਕ ਦੀ ਨੂੰ ਮਾੜੀ ਕਹਿ ਕੇ ਤੁਰੇਵਾਂਗੇ ਅਸੀਂ।
ਸਹੀ ਗੱਲ ਆ ਬਾਈ। ਹਾਂ
ਠੀਕ ਹੈ ਗੱਲ।
ਸਾਡੇ ਤੇ ਗੁੱਸਾ ਕਰੇ ਨਾ ਕਰੇ, ਕਿਉਂ ਵੀ ਤੈਨੂੰ।
ਹਾਂ
ਲੈ ਵੀ ਯਾਰੀ ਆ ਜਾ, ਉੱਨੀ ਹਜ਼ਾਰ ਦੀ ਦਿੰਦੇ ਬੱਕਰੀ, ਹੋਰ ਕਿੰਨੇ ਦੀ? ਇੱਕੋ ਹੀ ਦੱਸ ਦੇ।
ਇੱਕੋ ਗੱਲ ਆ ਨਾ, ਬਾਈ ਹਜ਼ਾਰ ਦੀ।
ਹਾਂ, ਇੱਕੋ ਹੀ ਮੈਂ ਵੀ ਦੱਸਦਾ, ਇੱਕੋ ਹੀ ਦੋਨੇ ਚ ਇੱਕ ਤੇ ਕਲੀ ਚ
ਹਾਂ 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 ਤੂੰ ਦੱਸਤਾ
ਕਿੱਥੋਂ ਇੰਚ ਤੇ ਲਾ ਦਈਏ?
ਇੱਥੇ ਮਰਜ਼ੀ ਲਾ ਦੇ ਯਾਰ।
ਲਾ ਦੇ, ਮੰਨੇਗਾ ਮੇਰੀ?
ਜੈ ਜੈ ਜੀ।
ਲੱਗੀ ਲੱਗੀ ਗਰੰਟੀ।
ਨਾ ਮੰਨਣੀ ਪਊ। ਉਹ ਵੀ ਮੇਰੇ ਤਾਏ ਦਾ ਮੁੰਡਾ, ਜਿਵੇਂ ਉਹਦਾ ਜਾਣਦਾ ਵੀ ਨਹੀਂ।
ਜਿਆਦਾ ਹੀ
ਮੰਡੀ ਭੁਗਤੀ ਲੈ ਜੀ, ਮੰਡੀ
ਇਹ ਪਾਉ ਬਾਈ, ਪਾਉ ਦੀ ਲੱਗੀ ਦੇ ਦੇ ਨਾ ਨਾ
ਜਿਆਦਾ ਹੀ ਨਾ
ਮੰਡੀ ਚ
ਕੋਈ ਗੱਲ ਨਹੀਂ।
ਜਿਆਦਾ ਹੀ ਛਾਲ ਨਾ ਮਾਰ ਜੀ।
ਮੰਡੀ ਮੰਡੀ ਚ ਜਾਣਦਾ, ਬੱਕਰੀ ਚ ਕੋਈ ਘਾਟ ਨਹੀਂ। ਨਹੀਂ ਉਹ ਬੈਠਾ ਹੈ। ਜ਼ਿਲ੍ਹੇ ਦਾ ਸ਼ਿਕਾਰੀ ਕਹਿੰਦੀ ਮੇਰਾ ਪੁ- ਪੁੱਤ ਉਹ ਸ਼ਿਕਾਰੀ ਕਿੱਕਰ ਚੜਦੀ, ਘਾਟ ਹੋਈ ਮਾਰੀ, ਘਾਟ ਹੋਈ ਮਾਰੀ ਇਹਨੇ, ਭੇਡ ਨਹੀਂ ਮਾਰੀ।
ਜ਼ਿਆਦਾ ਹੀ ਛਾਲ ਨਾ ਮਾਰ ਜੀ। ਕਿਤੇ ਜ਼ਿਆਦਾ ਹੀ ਛਾਲ ਮਾਰ।
ਇਹ ਲੈ ਹੁਣ ਬੱਕਰੀ ਤੈਨੂੰ ਲੈਤੀ, ਚੱਕ ਇੱਕੀ ਹਜ਼ਾਰ ਦੀ ਬਸ।
ਚੱਕ ਬਸ ਹੋ ਗਈ।
ਨਾ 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 ਨਾ, ਜ਼ਿਆਦਾ ਨਹੀਂ ਲਾਇਆ।
ਹਾਂ, ਹੋ ਗਈ।